ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁਧ ਨਸ਼ਾ ਵਿਰੋਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰਡ ਪੁਲਿਸ ਅੰਮ੍ਰਿਤ ਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇਹਦੇ 6 ਕਿਲੋ 106 ਗ੍ਰਾਮ ਹਿਰੋਇਨ ਤੇ ਦੋ ਮੋਟਰਸਾਈਕਲ ਤੇ ਇਹਦੇ ਵਿੱਚ ਚਾਰ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ ਤਿੰਨੇ ਨਾਲ ਚ ਮੇਜਰ ਐ ਇੱਕ ਜੁਵਨਾਈਲ ਐ ਇਹਦੇ ਜਿਹੜੀ ਮੇਨ ਗੱਲ ਆਈ ਹੈ ਕਿ ਪਾਕਿਸਤਾਨ ਬੇਸਡ ਜਿਹੜਾ ਸਮਗਲਰ ਨੇ ਸਪੈਸ਼ਲੀ ਰਾਣਾ ਨਾਮ ਦਾ ਦਾ ਸਮਗਲਰ ਐ ਉਹਦੇ ਨਾਲ ਇਨ ਟੱਚ ਸੀਗਾ ਜਿਹੜਾ 메ਨ ਦੋਸ਼ੀ ਆ ਸਰਬਜੀ ਤੇ ਅਲੀਅਸ ਜੋਬਨ ਕਿਉਂਕਿ ਤਨੂ ਆ ਅਮਰਸਰ ਰੂਲਡ ਦਾ ਰਹਿਣ ਵਾਲਾ ਪਹਿਲਾਂ ਵੀ ਇੱਤੇ ਪਰਚਾ ਦਰਜ ਆ ਪਰ ਕਾਫੀ ਦੇਰ ਤੋਂ ਇਹ ਐਕਟਿਵ ਹੈਗਾ ਕਨਸਾਈਨਮੈਂਟ ਦੇ ਦੀ ਪੁੱਛ ਕੇ ਚੇ ਆਈ ਆ ਕਿ ਬਹੁਤ ਸਾਰੀਆਂ ਨੇ ਰਿਸੀਵ ਕੀਤੀਆਂ ਡਿਫਰੈਂਟ ਲੋਕੇਸ਼ਨਸ ਜਿਹੜੀਆਂ ਬਾਰਡਰ ਏਰੀਏ ਦੀਆਂ ਪਾ ਕੇ ਵੈਪਨ ਵੀ ਮੰਗਾਏ ਆ ਤੇ ਨਾਲ ਹੀਰੋਇਨ ਵੀ ਮੰਗਾਈ ਹੈ ਸੋ ਉਹਦੇ ਚ ਉਸ ਤੋਂ ਬਾਅਦ ਇਹਦੇ ਨਾਲ ਇੱਕ ਜੂਵਨਾਈਜ਼ ਵੀ ਸੀ ਉਹਦੀ ਵੀ ਅਰੈਸਟ ਹੋਈ ਹੈ ਇਸ ਤੋਂ ਇਲਾਵਾ ਧਰਮ ਸਿੰਘ ਏਲੀਅਸ ਹੈਪੀ ਇਹ ਸਾਰੇ ਜਨਾਲਾ ਏਰੀਏ ਦੇ ਰਹਿਣ ਵਾਲੇ ਦੋਨੇ ਕੁਲਵੀਰ ਏਲੀਅਸ ਗੁਰਦੀਪ ਏਲੀਅਸ ਥਾਮਸ ਇਹ ਵੀ ਜਨਾਲਾ ਸੈਕਟਰ ਦਾ ਰਹਿਣ ਵਾਲੇ ਆ ਸੋ ਟੋਟਲ ਇਹਨਾਂ ਤੋਂ ਜਿਹੜੀ ਬਰਾਮਦਗੀ ਛੇ ਕਿਲੋ 106 ਗ੍ਰਾਮ ਹੋਈ ਹੈ ਔਰ ਸਾਡੀ ਜਿਹੜੀ ਪੁਛਕਿਚ ਹੈ ਉਹਦੇ ਚ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਵੈਪਨ ਤੇ ਹਿਰੋਇਨ ਵੀ ਅਸੀਂ ਜਲਦੀ ਫੜਾਂਗੇ ਕਿਉਂਕਿ ਇਹਨੇ ਸਪਲਾਈ ਬਹੁਤ ਜ਼ਿਆਦਾ ਲਾਰਜ ਸਕੇਲ ਤੇ ਕੀਤੀ ਹੈ ਇਹ ਕੱਲ ਇਹ ਵੀ ਇਸ ਤੋਂ ਪਤਾ ਲੱਗੀ ਹੈ ਹੋਰ ਕਿ ਇਹ ਸ਼ਾਇਦ ਅਮਰੀਕਾ ਜਿਹੜਾ ਡਾਂਕੀ ਰੂਟ ਤੇ ਗਿਆ ਸੀਗਾ ਤੇ ਉਸ ਤੋਂ ਬਾਅਦ ਰਿਪੋਰਟ ਹੋਇਆ ਆਗੇ ਨੇ ਸਭ ਤੋਂ ਵੱਧ ਇਸ ਕੰਮ ਦੇ ਉੱਤੇ ਜ਼ੋਰ ਦਿੱਤਾ ਔਰ ਇੱਕ ਵਾਰ ਫੜਿਆ ਗਿਆ ਹੈ ਹੀਰੋਇਨ ਦੇ ਕੇਸ ਚ ਉਹ ਜਮਾਨਤ ਤੇ ਆ ਗਿਆ ਉਹ স্মਲ ਕੁਆਂਟੀਟੀ ਸੀਗੀ ਜਿਹੜਾ ਦੂਜਾ ਲੜਕਾ ਹੈਗਾ ਧਰਮ ਸਿੰਘ ਉਦੇ ਖਿਲਾਫ ਪਹਿਲਾਂ ਆਰਮਜ਼ੈਕਟ ਦਾ ਪਰਚਾ ਦਰਜਾ ਲੋਪੋ ਕੇ ਅਮਰਸਰ ਰੂਰਲ ਉਹ ਵੀ ਇਸ ਡਾਕਟਰੀਟ ਸ਼ਾਮਲ ਕੀਤਾ ਇਹਨੇ ਬੇਸਿਕ ਇਹਦਾ ਮੋਡਸ ਫਰੈਂਡ ਹੀ ਇਹ ਸੀ ਵੀ ਕਿਤੇ ਨਾ ਕਿਤੇ ਕਿਰਾਏ ਤੇ ਘਰ ਲੈ ਕੇ ਉਥੇ ਆਪਣਾ ਇੱਕ ਸਟੋਰ ਹਾਊਸ ਬਣਾ ਲੰਦਾ ਸੀਗਾ ਬਟ ਕੰਟੈਕਟਸ ਆਪਣੇ ਜਿਹੜੇ ਆ ਸਾਰੇ ਇਹ ਜਿੰਨਾ ਵੀ 스마트ਫੋਨ ਯੂਜ਼ ਕਰਦੇ ਸੀ ਸਾਰਾ ਨੂੰ ਮੈਮਰੀਜ਼ ਰਿਫਰੈਸ਼ ਕਰ ਦਿੰਦੇ ਸੀਗੇ ਜਿਹੜੇ ਵੀ ਬੰਦੇ ਅੱਗੇ ਜਾਂਦੇ ਸੀਗੇ ਡਿਲੀਵਰੀ ਕਰਨ ਤੋ ਮੈਂ ਸਾਰੀ ਟੀਮ ਨੂੰ ਜਿਹਦੇ ਇੰਚਾਰਜ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਅਰਵਿੰਦਰਪਾਲ ਜੀ ਜਗਵਿੰਦਰ ਜੀ ਹਰਮਿੰਦਰ ਸਾਡੇ ਏਸੀਪੀ ਸ਼ਿਵਦਰਸ਼ਨ ਜੀ ਵਿਨੋਦ ਔਰ ਬਲਵਿੰਦਰ ਸਾਡੇ ਸੀਆਈਏ 3 ਦੇ ਇੰਚਾਰਜ ਤੇ ਸਾਰੀ ਇਹਨਾਂ ਦੀ ਟੀਮ ਦਿੱਲੀ ਇਹਨਾਂ ਨੂੰ ਮੁਬਾਰਕਬਾਦ ਹੈ ਕਿ ਬਹੁਤ ਅੱਛਾ ਇੱਕ ਇੱਕ ਬਹੁਤ ਵੱਡਾ ਇੰਟਰਨੈਸ਼ਨਲ ਡਰੱਗ ਕਾਰਟਲ ਜਿਹਨੂੰ ਕਹਿ ਸਕਦੇ ਹੋ ਉਹ ਸਮੈਸ਼ ਹੋਇਆ ਔਰ ਅੱਗੇ ਉਮੀਦ ਹੈ ਕਿ ਬਹੁਤ ਜਲਦੀ ਸਾਨੂੰ ਹੋਰ ਬਰਾਮਦਗੀ ਹੋਏਗੀ